ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤ ਭੂਸ਼ਣ ਆਸ਼ੂ ਨੂੰ ਮੈਡੀਕਲ ਦੇ ਲਈ ਲਿਆਂਦਾ ਗਿਆ ਹੈ। ਸੀਆਈਐਸਐਫ ਕੜੀ ਸੁਰੱਖਿਆ ਦੇ ਵਿੱਚ ਭਰਤ ਭੂਸ਼ਣ ਆਸ਼ੂ ਨੂੰ ਮੈਡੀਕਲ ਕਰਵਾਉਣ ਦੇ ਲਈ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਇਸ ਤੋਂ ਬਾਅਦ ਵੇਖਿਆ ਜਾਵੇਗਾ ਕਿ ਭਰਤ ਭੂਸ਼ਣ ਆਸ਼ੂ ਨੂੰ ED ਦੇ ਵੱਲੋਂ ਚੰਡੀਗੜ੍ਹ ਭੇਜਿਆ ਜਾਂਦਾ ਹੈ ਜਾਂ ਫਿਰ ਜਲੰਧਰ ਹੀ ਰੱਖਿਆ ਜਾਂਦਾ ਹੈ।
Okay okay
ਸਾਰੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ? ਥੋੜਾ ਜਿਹਾ ਬਰੀਫ ਕਰ।
ਇੱਕ ਮਿੰਟ ਰੁਕ ਜਾ, ਇੱਕ ਮਿੰਟ ਰੁਕ ਜਾ, ਠੀਕ ਹੈ। ਭਾਰਤ ਭੂਸ਼ਣ ਆਸ਼ੂ ਜੀ ਨੂੰ, ਠੀਕ ਹੈ, ਪ੍ਰੀਵੈਂਸ਼ਨ ਆਫ ਮਨੀ ਲਾਂਡਰਿੰਗ ਦੇ ਅੰਡਰ ਜੋ ਟੈਂਡਰ ਸਕੈਮ ਵਾਲਾ ਕੇਸ ਆ, ਉਹ ਤੇ ਅਰੈਸਟ ਕੀਤਾ ਹੈ ਤੇ ਅਸੀਂ ਪ੍ਰੋਪਰ ਬਰੀਫ ਰਾਈਟਿੰਗ ਦੇ ਵਿੱਚ ਪ੍ਰੈਸ ਨੂੰ ਇਸ਼ੂ ਕਰ ਦਾਂਗੇ।
ਅੱਜ ਕਿੰਨੇ ਕੁ ਸਵਾਲ ਪੁੱਛੇ? ਥੋੜਾ ਜਿਹਾ ਸਿਰਫ ਇਹ।
ਮੈਂ ਮੈਂ ਕਹਿ ਰਿਹਾ ਕਿ ਜੋ ਪ੍ਰੋਪਰ, ਹਾਂ, ਆਫੀਸ਼ੀਅਲੀ ਅਰੈਸਟ ਕੀਤਾ ਤੇ ਬਰੀਫ ਹੈ ਜੋ ਆਫੀਸ਼ੀਅਲੀ ਅਸੀਂ ਤੁਹਾਨੂੰ ਮੀਡੀਆ ਦੇ ਵਿੱਚ ਪ੍ਰੈਸ ਰਿਲੀਜ਼ ਦੇ ਦਾਂਗੇ।
ਸਰ, ਆਪਣਾ ਨਾਮ?
ਠੀਕ ਹੈ।
ਜਾਣਕਾਰੀ ਜਿਹੜੀ ਹੈ
ਮੈਂ ਤਾਂ ED ਦਾ ਆਫੀਸਰ ਹਾਂ।
ਤਾਂ ਬਿਲਕੁਲ ਅ, ਅਫਸਰ ਸਾਹਿਬਾਨ ਵੱਲੋਂ ਜਾਣਕਾਰੀ ਦਿੱਤੀ ਗਈ। ਅੱਛਾ, ਇੱਕ ਤੁਸੀਂ ਸਰ ਕਹਿ ਰਹੇ ਹੈਗੇ ਹੋ ਕਿ ਪ੍ਰੋਪਰ ਤਰੀਕੇ ਦੇ ਨਾਲ
ਮੈਂ ਮੈਂ ਕਰ ਦਿੱਤਾ ਜੀ ਤੁਹਾਨੂੰ, ਮੈਂ ਜੋ ਕਰਨਾ ਕਰਤਾ, ਠੀਕ ਹੈ। ਅਰੈਸਟ ਕੀਤਾ, ਬਰੀਫ ਅਸੀਂ ਰਿਟਨ ਦੇ ਵਿੱਚ ਪ੍ਰੈਸ ਰਿਲੀਜ਼ ਇਸ਼ੂ ਕਰ ਦਾਂਗੇ, ਪ੍ਰੈਸ ਨੋਟ ਦੇ ਦਾਂਗੇ।
ਤਮਾਮ ਜਿਹੜੇ ਲੀਡਰ ਆਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਪਿਓਰਲੀ ਬੀਜੇਪੀ ਔਰ ਆਮ ਆਦਮੀ ਪਾਰਟੀ ਕਾਂਗਰਸ ਦੇ ਅਗੇਂਸਟ ਰਲ ਕੇ ਖੇਡਦੀ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਔਰ ਕਿਉਂਕਿ ਪਹਿਲਾਂ ਵੀ ਅੱਠ ਮਹੀਨੇ ਔਰ ਰੌਲਾ ਕਿੰਨੇ ਦਾ? ਦੋ ਹਜ਼ਾਰ ਕਰੋੜ ਦਾ। ਹਾਂਜੀ। ਲੇਕਿਨ ਚਲਾਨ ਕਿੰਨੇ ਦਾ ਦਿੱਤਾ? ਦੋ ਲੱਖ ਰੁਪਏ ਦਾ, ਉਹ ਵੀ ਠੇਕੇਦਾਰਾਂ ਦੇ ਅਗੇਂਸਟ। ਮਤਲਬ ਮੈਂ ਹੈਰਾਨ ਹਾਂ ਵੀ ਜਿਹੜੀ ਵੀ ਜਿਹੜਾ ਵੀ ਬੰਦਾ ਇਹਨਾਂ ਦੀ ਕੋਈ ਗੱਲ ਨਹੀਂ ਮੰਨਦਾ, ਉਹਦੀ ਬਾਂਹ ਮਰੋੜਨੀ ਹੈ। ਔਰ ਅੱਠ ਮਹੀਨੇ ਔਰ ਅੱਠ ਮਹੀਨੇ ਦੀ ਜੇਲ੍ਹ ਤੋਂ ਬਾਅਦ ਰੌਲਾ ਕੀ ਪਾਇਆ? ਦੋ ਹਜ਼ਾਰ ਕਰੋੜ ਰੁਪਏ ਦਾ। ਇਹਨਾਂ ਨੇ ਪਬਲਿਕਲੀ ਕਿਹਾ ਵੀ ਦੋ ਹਜ਼ਾਰ ਕਰੋੜ ਰੁਪਏ ਦਾ ਘਟਾਲਾ ਔਰ ਸਿਰਫ ਦੋ ਲੱਖ ਰੁਪਏ ਦਾ ਚਲਾਨ ਜਿਹੜਾ, ਔਰ ਉਹ ਵੀ ਭਾਰਤ ਭੂਸ਼ਣ ਆਸ਼ੂ ਤੇ ਨਹੀਂ, ਸਿਰਫ ਤੇ ਸਿਰਫ ਠੇਕੇਦਾਰਾਂ ਤੇ, ਵੀ ਇਹਨਾਂ ਦੇ ਕਹਿਣ ਤੇ ਉਹਨਾਂ ਦੇ ਟੈਂਡਰ ਹੋਏ ਆ ਤੇ ਤਾਂ ਦੋ ਲੱਖ ਰੁਪਏ ਦਾ ਪ੍ਰੂਵ ਕਰ ਸਕੀ ਆ ਵਿਜੀਲੈਂਸ। ਔਰ ਇਹੀ ਕੰਮ ED ਕਰਦੀ ਆ, ਕਿਉਂਕਿ ED ਬੀਜੇਪੀ ਤੋਂ ਬਿਨਾਂ ਤਾਂ ਕੁਝ ਨਹੀਂ ਹੈ। ਲੇਕਿਨ ਜਿਹੜੇ ਤਾਂ ਕਿਤੇ ਮਿਲ ਮੁਲ ਆਉਂਦੇ ਔਰ ਬਿਲਕੁਲ ਉਹਨਾਂ ਦੇ ਸਾਡਾ ਜਿਹੜਾ ਚੀਫ ਮਿਨਿਸਟਰ ਹੈ ਪੰਜਾਬ ਦਾ, ਉਹ purely on behalf of B J P ਕੰਮ ਕਰਦਾ ਇਸ ਕੰਮ ਲਈ ਵੀ ਹਾਂ ਵੀ ਬਾਂਹ ਮਰੋੜੀ। ਅੱਛਾ, ਜਿਹੜੇ ਕੋਈ ਮਿਲ ਮੁਲ ਆਉਂਦੇ ਆ, ਉਹਨਾਂ ਨੂੰ ਪਤਲੀ ਗਲੀ ਲੰਘਾ ਦਿੰਦੇ ਆ ਤੇ ਜਿਹੜੇ ਆਕੜ ਕੇ ਰਹਿੰਦੇ ਆ ਵੀ ਹਾਂ ਵੀ ਅਸੀਂ ਖੜ ਕੇ ਰਹਿਣਾ, ਅਸੀਂ ਪੰਜਾਬ ਦੀ ਗੱਲ ਕਰਨੀ ਆ, ਅਸੀਂ ਦੇਸ਼ ਦੀ ਗੱਲ ਕਰਨੀ ਆ, ਤੇ ਉਹਨਾਂ ਨਾਲ ਇਹ ਕੰਮ ਕਰ ਰਹੇ ਆ।
ਕੀ ਲੱਗਦਾ ਹੈਗਾ ਹੈ, ਕਿਉਂਕਿ ਅ, ਜਦ ਦੇ ਰਵਨੀਤ ਬਿੱਟੂ ਵੀ ਬ- ਮੰਤਰੀ ਬਣੇ ਨੇ, ਬੀਜੇਪੀ ਚ ਗਏ ਨੇ, ਉਸ ਤੋਂ ਬਾਅਦ ਜਿਹੜਾ ਇੱਕ ਇੱਕ ਦੂਸਰੇ ਤੇ ਆਰੋਪ ਬੜੇ ਲੱਗਣੇ ਸ਼ੁਰੂ ਹੋ ਗਏ, ਕਾਂਗਰਸ ਬੀਜੇਪੀ ਦਾ ਕਾਫੀ ਵਾਰ ਵੀ ਨਜ਼ਰ ਆ ਰਿਹਾ ਹੈ, ਕਿਤੇ ਨਾ ਕਿਤੇ ਕੋਈ ਕਨੈਕਸ਼ਨ ਹੈ?
ਨਹੀਂ ਨਹੀਂ ਪਿਓਰਲੀ ਵੈਂਡੇਟਾ ਹੈਗਾ ਬੀਜੇਪੀ ਦਾ, ਲੇਕਿਨ ਅਸਲੀਅਤ ਇਹ ਆ ਵੀ ਇਹ ਆਮ ਆਦਮੀ ਪਾਰਟੀ, ਮੈਂ ਤਦੇ ਤੱਕ ਕਹਿਣਾ ਹੁੰਦਾ ਵੀ ਇਹ ਬੀਜੇਪੀ ਦੀ ਬੀ ਟੀਮ ਹੈ ਆਮ ਆਦਮੀ ਪਾਰਟੀ, ਔਰ ਵਿੱਚ ਪੰਜਾਬ ਦੇ ਵਿੱਚ ਇਹ ਦੋਨੇ ਇਕੱਠੇ ਰਲ ਕੇ ਕਾਂਗਰਸ ਦੇ ਅਗੇਂਸਟ ਜਿਹੜਾ ਇਹ ਸਾਰਾ ਕੁਝ ਕਰ ਰਹੇ।
ਤੇ ਹੁਣ ਕਿਉਂਕਿ ਅਰੈਸਟ ਨੂੰ ਲੈ ਕੇ ਜਿਹੜੀ ਅ, ਸਾਹਮਣੇ ਆ ਰਹੀ ਹੈ ਜਾਣਕਾਰੀ, ਤੇ ਕੀ ਅੱਗੇ ਤੁਹਾਡਾ ਹੁਣ ਹਾਈ ਕਮਾਂਡ ਨਾਲ ਤਾਲੁਕ ਬਣੇਗਾ ਜਾਂ ਕੀ ਗੱਲਬਾਤ ਹੋਏਗੀ, ਕੀ ਅੱਗੇ ਦਾ ਪ੍ਰੋਸੈਸ ਕੀ ਰਹੇਗਾ?
ਅਸੀਂ ਜੋ ਵੀ ਸਾਨੂੰ, ਕਿਉਂਕਿ ਅਲਟੀਮੇਟਲੀ ਹੁਣ ਤਾਂ ਸਾਨੂੰ ਤੁਹਾਡੇ ਥਰੂ ਹੀ ਪਤਾ ਲੱਗਿਆ ਕਿ ਹਾਂ ਵੀ ਅਰੈਸਟ ਹੋਈ ਆ, ਔਰ ਅਸੀਂ ਕੋਟਲੀ ਸਾਹਿਬ ਹੈ, ਬੇਰੀ ਸਾਹਿਬ ਹੈ, ਹੋਰ ਵੀ ਸਾਡੇ ਜਿਹੜੇ ਲੀਡਰ ਆ ਉਹ ਆਉਣਗੇ, ਔਰ ਉਹਦੇ ਤੋਂ ਬਾਅਦ ਜਿਸ ਤਰ੍ਹਾਂ ਦੀ ਵੀ ਜਿਹੜੀ ਰੈਮੇਡੀ ਆ ਸਾਨੂੰ ਲੈਣੀ ਪਈ, ਉਹ ਡੈਫੀਨੇਟਲੀ
ਕਿਉਂਕਿ ਬੇਰੀ ਸਾਹਿਬ ਨੇ ਵੀ ਹੁਣੇ ਅ, ਮਿਲਣ ਦੀ ਕੋਸ਼ਿਸ਼ ਕੀਤੀ, ਰੋਕ ਦਿੱਤਾ ਗਿਆ ਹੈ, ਕਿਉਂਕਿ ਮਿਲਣ ਨਹੀਂ ਦਿੱਤਾ ਜਾ ਰਿਹਾ ਹੈਗਾ।
ਕੋਸ਼ਿਸ਼ ਮਿਲਦੇ ਹਾਂ, ਕੋਈ ਗੱਲ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ ਮਿਲਣ ਦੀ ਔਰ ਮਿਲ ਕੇ ਜੋ ਜੋ ਵੀ ਜਿਹੜਾ ਲੀਗਲ ਇਹਦੇ ਤੇ ਰੈਮੇਡੀ ਲੈ, ਪਰ ਲੇਕਿਨ ਇਹ ਪਿਓਰਲੀ ਪੋਲੀਟੀਕਲ ਅਰੈਸਟ ਹੈ। ਈਡੀ ਪਿਓਰਲੀ ਬੀਜੇਪੀ ਦੇ ਬਿਹਾਫ ਤੇ ਕੰਮ ਕਰਦੀ ਆ ਔਰ ਜਿਹੜਾ ਭਗਵੰਤ ਮਾਨ ਹੈ ਉਹ ਬੀਜੇਪੀ ਦੇ ਇਸ਼ਾਰਿਆਂ ਤੇ ਕੰਮ ਕਰਦਾ, ਤਾਂ ਕਿ ਜਿੱਥੇ ਜਿੱਥੇ ਵੀ ਵਿਜੀਲੈਂਸ ਦੀ ਜ਼ਰੂਰਤ ਹੈਗੀ। ਤੁਸੀਂ ਮੈਨੂੰ ਮਤਲਬ ਮੈਂ ਅੱਜ ਤੱਕ ਹੈਰਾਨ ਆ, ਦੋ ਹਜ਼ਾਰ ਕਰੋੜ ਰੁਪਏ ਦਾ ਰੌਲਾ ਪੈ ਰਿਹਾ ਸੀ ਤੇ ਦੋ ਲੱਖ ਰੁਪਏ ਦਾ ਚਲਾਨ ਦਿੱਤਾ, ਉਹ ਵੀ ਠੇਕੇਦਾਰ, ਉਹ ਵੀ ਠੇਕੇਦਾਰ ਤੇ, ਭਾਰਤ ਭੂਸ਼ਣ ਆਸ਼ੂ ਤੇ ਨਹੀਂ ਦਿੱਤਾ। ਸੋ ਇਹ ਇਹਨਾਂ ਦੀ ਕਿਰਦਾਰ ਹੈ। ਇਹ ਇਹਨਾਂ ਦਾ
ਪਰ ਜਿਹੜੀ ਵਿਜੀਲੈਂਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ, ਉਹ ਤਾਂ ਇਹਨਾਂ ਤੇ ਕੀਤੀ ਗਈ ਸੀ ਨਾ?
ਮੈਂ ਕਹਿੰਦਾ ਕੀਤੀ ਗਈ ਆ, ਲੇਕਿਨ ਅੱਜ ਤੱਕ ਉਹਦਾ ਚਲਾਨ ਤੱਕ ਜਿਹੜਾ ਆ ਭਾਰਤ ਭੂਸ਼ਣ ਆਸ਼ੂ ਦਾ ਕਿਤੇ ਸਿੱਧਾ ਨਾਂ ਤੱਕ ਨਹੀਂ ਉਹਦੇ ਵਿੱਚ ਆਇਆ ਹੈਗਾ। ਔਰ ਜਿਹੜਾ ਇਹ ਰੌਲਾ ਪੈਂਦਾ ਕਿ ਹਾਂਜੀ ਇੰਨੀ ਰਿਕਵਰੀ ਹੋਈ ਆ, ਹੋਇਆ ਆ ਹੋਇਆ, it is purely false propaganda against our.
ਤੇ ਹੁਣ।